ਸਵਾਗਤ ਹੈ ਜੀ Talwandi Bhai Times ਤੇ। ਤਲਵੰਡੀ ਭਾਈ ਦੇ ਖੋਸਾ ਦਲ ਸਿੰਘ ਰੋਡ ਤੇ ਖੰਨਾ ਡੇਅਰੀ ਨੇੜਿਓਂ ਪ੍ਰਵਾਸੀ ਨੌਜਵਾਨਾਂ ਨੂੰ ਇੱਕ ਡਿੱਗਿਆ ਹੋਇਆ ਮੋਬਾਈਲ ਮਿਲਿਆ, ਜਿਨ੍ਹਾਂ ਇਮਾਨਦਾਰੀ ਦਿਖਾਉਂਦੇ ਹੋਏ ਉਕਤ ਮੋਬਾਈਲ ਨੂੰ ਮੋਬਾਈਲ ਦੇ ਅਸਲੀ ਮਾਲਕ ਤੱਕ ਪਹੁੰਚਾਇਆ। ਉਕਤ ਪ੍ਰਵਾਸੀ ਨੌਜਵਾਨਾਂ ਦਾ ਮੋਬਾਈਲ ਮਾਲਕ ਨੇ ਧੰਨਵਾਦ ਕੀਤਾ ਅਤੇ ਇਹਨਾਂ ਦੀ ਇਮਾਨਦਾਰੀ ਤੋਂ ਖੁਸ਼ ਹੋ ਕੇ ਉਹਨਾਂ ਨੂੰ ਇਨਾਮ ਵੀ ਦਿੱਤਾ। ਆਜੋ ਜ਼ਿਆਦਾ ਜਾਣਕਾਰੀ ਆਪਾਂ ਇਹਨਾਂ ਪ੍ਰਵਾਸੀ ਨੌਜਵਾਨਾਂ ਅਤੇ ਮੋਬਾਈਲ ਮਾਲਕ ਤੋਂ ਲੈਂਦੇ ਹਾਂ। ਕੀ ਨਾਮ ਵੀਰ ਤੇਰਾ?
ਕਨ੍ਹਈਆ ਕੁਮਾਰ ਜੀ।
ਕਨ੍ਹਈਆ ਕੁਮਾਰ, ਕਿੱਥੇ ਰਹਿੰਦੇ ਤੁਸੀਂ?
ਅਜੀਤ ਨਗਰ ਜੀ।
ਅਜੀਤ ਨਗਰ। ਕੀ ਮੰਨ ਲਓ ਸਾਰੀ ਗੱਲਬਾਤ ਹੋਈ ਅੱਜ?
ਇਹ ਜੀ ਸੜਕ ਤੇ ਮੋਬਾਈਲ ਡਿੱਗਿਆ ਸੀਗਾ ਜੀ।
ਕਿੱਥੇ ਕਰਕੇ?
ਆ ਸਾਧੂ ਵਾਲੇ ਸੜਕ ਤੇ।
ਖੋਸਾ ਦਲ ਸਿੰਘ ਰੋਡ ਕੋਲ, ਠੀਕ ਹੈ, ਹਾਂਜੀ।
ਤੇ ਨਿਗਾਹ ਪੈ ਗਿਆ ਜੀ।
ਠੀਕ
ਉਹ ਤਾਂ ਸਗੋਂ ਦੀ ਨਿਗਾਹ ਪੈ ਗਿਆ, ਨਹੀਂ ਤਾਂ ਇਹ ਤਾਂ ਕਾਰ ਲੰਘ ਜਾਣਾ ਸੀ ਇਹਦੇ ਉੱਤੇ, ਤੇ ਫਿਰ ਟੁੱਟ ਜਾਣਾ ਸੀਗਾ ਜੀ।
ਓਕੇ, ਓਕੇ।
ਫਿਰ ਕੋਈ ਕੰਮ ਦਾ ਰਹਿਣਾ ਨਹੀਂ ਸੀਗਾ ਜੀ।
ਅੱਛਾ, ਠੀਕ ਆ। ਪਤਾ ਲੱਗਿਆ ਕਿਹੜਾ ਬੰਦਾ ਹੈਗਾ ਇਹ?
ਪਤਾ ਤਾਂ ਲੱਗਿਆ ਜੀ, ਫੋਨ ਆ ਗਿਆ ਸੀਗਾ ਜੀ।
ਅੱਛਾ, ਫੋਨ ਆ ਗਿਆ।
ਤੇ ਮੈਂ ਉਹਨਾਂ ਨੂੰ ਸੱਦ ਲਿਆ, ਮੈਂ ਕਿਹਾ ਉੱਥੇ ਆ ਜਾਓ ਜੀ ਤੇ ਮੋਬਾਈਲ ਲੈ ਜਾਓ ਜੀ।
ਠੀਕ ਆ। ਦਿਲ 'ਚ ਨਹੀਂ ਕੀਤਾ ਯਾਰ ਨੱਪ ਲਈਏ ਫੋਨ ਫਾਨ?
ਕੀ ਫਾਇਦਾ, ਸਾਡੇ ਕੋਲੇ ਤਾਂ ਆਪਦੇ ਕੋਲੇ ਹੈਗਾ ਹੀ ਆ ਜੀ, ਅਸੀਂ ਕਿਸੇ ਦਾ ਕੀ ਰੱਖ ਕੇ ਕੀ
ਚਲੋ, ਇਹ ਬਹੁਤ ਵਧੀਆ ਗੱਲ ਆ, ਮੈਂ ਵੈਸੇ ਤੁਹਾਨੂੰ ਛੇੜਦਾ ਪਿਆ ਸੀਗਾ। ਠੀਕ ਆ। ਤੇ
thank you ਭਾਜੀ।
ਹਾਂ, ਇਹ ਸਾਡੇ ਵੀਰ ਦਾ ਫੋਨ ਆ, ਜਿਨ੍ਹਾਂ ਨੇ ਮਤਲਬ ਫੋਨ ਕਰਕੇ ਇਹਨਾਂ ਨੂੰ ਮੁੜ ਕੇ ਥੋੜ੍ਹਾ ਨਾਲ ਹੀ ਹੋ ਜਾਓ ਵੀ ਦੱਸਿਆ ਕਰਕੇ। ਢਿੰਗੜਾ ਸਾਹਿਬ, ਕੀ ਕਹਿਣਾ ਚਾਹੋਗੇ?
ਬਸ ਜੀ, ਬਹੁਤ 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 ਧੰਨਵਾਦ ਹੈ ਜੀ। ਅੱਜ ਵੀ ਜ਼ਮੀਰ ਜਿੰਦਾ ਲੋਕਾਂ ਦੀ ਜੀ।
ਠੀਕ ਆ, ਹਾਂ।
ਤੇ ਫੋਨ ਮੇਰਾ ਵਾਪਸ ਕੀਤਾ, thank you so much.
ਹਾਂਜੀ।
ਇਮਾਨਦਾਰੀ ਹੋਣੀ ਚਾਹੀਦੀ। ਉਹੀ ਇਹੋ ਜਿਹੇ ਲੋਕਾਂ 'ਚ ਆਪਾਂ ਕਹਿ ਦਿੰਦੇ ਵੀ ਬਾਹਰੋਂ ਆਏ ਲੋਕੀ ਬੰਦਾ ਬੇਈਮਾਨੀ ਕਰਦੇ, ਉਹ ਕਰਦੇ ਆ। ਬਹੁਤ ਲੋਕ ਇੱਦਾਂ ਵੀ ਹੈਗੇ ਜਿਹੜੇ ਬਹੁਤ ਸਿਆਣੇ ਤੇ ਵਧੀਆ ਤੇ ਇਮਾਨਦਾਰ ਨੇ ਜੀ।
ਠੀਕ ਹੈ।
ਇਹਨਾਂ ਵਾਸਤੇ ਦੁਆਵਾਂ ਕਰਦਾ ਜੀ ਮਹਾਰਾਜ।
ਢਿੰਗੜਾ ਸਾਹਿਬ, ਬਟੂਆ ਕਿਆ ਕੱਢਿਆ ਅੱਜ?
ਬਸ ਜੀ, ਇਹਨਾਂ ਨੂੰ ਪਿਆਰ ਹੀ ਦਿੱਤਾ ਜੀ ਥੋੜ੍ਹਾ ਜਿਹਾ।
ਪਿਆਰ ਦਿੱਤਾ, ਹਾਂ, ਠੀਕ। ਚਲੋ, ਬਹੁਤ ਵਧੀਆ ਗੱਲ।
Thank you ਜੀ।
ਓਕੇ ਜੀ। ਠੀਕ ਆ ਸਰ, thank you ਜੀ।
Thank you, thank you.